ਤਾਂ ਇਹ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਦੀ ਹੌਜਰੀ ਮਾਰਕੀਟ ਦੇ ਗਾਂਧੀ ਨਗਰ ਦੀਆਂ ਤਸਵੀਰਾਂ ਨੇ, ਜਿੱਥੇ ਗਾਰਮੈਂਟਸ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਜਾਂਦਾ। ਤਾਂ ਬਿਲਕੁਲ ਇਹ ਤਸਵੀਰਾਂ ਤੋਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਤਸਵੀਰਾਂ ਇੰਨੀਆਂ ਕੁ ਜ਼ਿਆਦਾ ਭਿਆਨਕ ਨੇ ਜਿਸ ਨੂੰ ਦੇਖ ਕੇ ਹਰ ਕੋਈ ਘਬਰਾ ਜਾਂਦਾ ਹੈ। ਹਾਲਾਂਕਿ ਅਸਮਾਨ ਨੂੰ ਛੂੰਹਦੀਆਂ ਹੋਈਆਂ ਲਪਟਾਂ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਇਹ ਲੁਧਿਆਣਾ ਦੀ ਹੌਜਰੀ ਮਾਰਕੀਟ ਦੇ ਗਾਂਧੀ ਨਗਰ ਦੇ ਵਿੱਚ ਗਾਰਮੈਂਟਸ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ ਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਰਹਿੰਦਾ ਹੈ, ਪਰ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਜਾਂਦਾ ਹੈ। ਤਾਂ ਪਹਿਲਾਂ ਤਸਵੀਰਾਂ ਦੇਖ ਲੈਂਦੇ ਹਾਂ, ਮੌਕੇ ਤੇ ਮੌਜੂਦ ਜੋ ਹਾਲਾਤ ਬਣੇ ਨੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ।
ਸਾਨੂੰ 5:45 ਵਜੇ ਇਤਲਾਹ ਆਈ ਹੈ ਕਿ ਗਾਂਧੀ ਨਗਰ ਮਾਰਕੀਟ ਦੇ ਵਿੱਚ ਦੁਕਾਨਾਂ ਨੂੰ ਅੱਗ ਲੱਗੀ ਹੈ ਜੀ। ਅਸੀਂ ਮੌਕੇ 'ਤੇ ਪਹੁੰਚ ਕੇ ਦੇਖਿਆ ਵੀ ਦੋ ਦੁਕਾਨਾਂ ਦੇ ਵਿੱਚ ਅੱਗ ਸੀ ਤੇ ਤੁਰੰਤ ਮੌਕੇ 'ਤੇ ਦੋ ਗੱਡੀਆਂ ਲੈ ਕੇ ਅਸੀਂ ਪਹੁੰਚ ਗਏ ਸੀ ਤੇ ਤਕਰੀਬਨ ਅੱਧੇ ਘੰਟੇ ਦੇ ਅੱਗ 'ਤੇ ਬਿਲਕੁਲ ਕਾਬੂ ਪਾ ਲਿਆ ਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਕੋਈ?
ਇਹ ਤਾਂ ਮਾਲਕ ਹੀ ਦੱਸ ਸਕਦੇ ਆ ਜੀ। ਬਾਕੀ ਜਿਹੜਾ ਕੋਈ ਜਾਨੀ ਨੁਕਸਾਨ ਹਾਲੇ ਤੱਕ ਕਿਸੇ ਦਾ ਹੋਇਆ ਨਹੀਂ ਗਾ ਜੀ, ਤੇ ਬਾਕੀ ਜਿਹੜਾ ਮਟੀਰੀਅਲ ਦਾ ਨੁਕਸਾਨ ਹੋਇਆ ਉਹ ਮਾਲਕ ਹੀ ਦੱਸ ਸਕਦੇ ਆ।
ਜੀ। ਅੱਛਾ ਜੀ, ਤੇ ਸਰ ਪਤਾ ਲੱਗਿਆ ਕਿ ਅੱਗ ਲੱਗੀ ਕਿੱਦਾਂ ਕੁਛ?
ਨਹੀਂ ਸਰ, ਹਾਲੇ ਇਸ ਦਾ ਬਾਰੇ ਤਾਂ ਕੋਈ ਨਹੀਂ ਪਤਾ ਲੱਗਾ, ਜਾਣੀ ਕਿ ਅੱਜ ਮਾਰਕੀਟ ਛੁੱਟੀ ਸੀ, ਬੰਦ ਸੀਗੀਆਂ ਦੁਕਾਨਾਂ ਕਹਿੰਦੇ।
ਜੀ। ਜੀ, ਤੇ ਕਿੰਨੇ ਕੁ ਟਾਈਮ ਤੱਕ ਫਾਇਰ ਬ੍ਰਿਗੇਡ ਪਹੁੰਚ ਗਈ, ਕਿੰਨੀਆਂ ਗੱਡੀਆਂ ਲੱਗੀਆਂ?
5 ਤੋਂ 5 ਕੁ ਮਿੰਟਾਂ 'ਚ ਅਸੀਂ ਪਹੁੰਚ ਗਏ ਜੀ ਦੋ ਗੱਡੀਆਂ ਦੇ ਨਾਲ, ਤਕਰੀਬਨ ਅੱਧੇ ਪੌਣੇ ਘੰਟੇ ਬਿਲਕੁਲ ਅੱਗ ਸ਼ਾਂਤ ਹੋ ਗਈ ਹੈ ਜੀ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਅੱਛਾ ਜੀ, ਤੇ ਦੁਕਾਨ ਤੁਹਾਡਾ ਮੁੰਡਾ ਚਲਾਉਂਦਾ ਸੀ, ਉਹਨਾਂ ਦਾ ਕੀ ਨਾਮ ਹੈ?
ਮੇਰਾ ਬੇਟਾ ਇੱਥੇ ਬੈਠਦਾ ਸੀਗਾ, ਉਹਦਾ ਨਾਮ ਅਜੇ ਅਨੇਜਾ ਜੀ।
ਅਜੇ, ਤੇ ਕੀ ਹੋਇਆ ਕੀ ਸੀਗਾ ਜੀ ਇਹ?
ਹਾਂਜੀ ਸਰ, ਸਾਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਜੀ।
ਜੀ।
ਅੱਧਾ ਘੰਟਾ ਪਹਿਲਾਂ ਸਾਨੂੰ ਸਾਹਮਣੇ ਨਾਲ ਨਾਲ ਆਏਗਾ ਜੀ, ਇਹਨੇ ਫੋਨ ਕਰਕੇ ਦੱਸਿਆ ਕਿ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ।
ਜੀ।
ਅਸੀਂ ਸਲੇਮ ਟਾਬਰੀ ਰਹਿੰਦੇ ਹਾਂ, ਵੈਸੇ ਸਾਡੀ ਰਿਹਾਇਸ਼ ਗਾਂਧੀ ਨਗਰ ਵੀ ਹੈਗੀ ਹੈ।
ਅੱਛਾ ਜੀ।
ਤੇ ਅਸੀਂ ਬੇਟਾ ਇੱਥੋਂ ਆਇਆ, ਮੈਂ ਤਾਂ ਜੌਬ ਕਰਦਾ ਜੀ, ਬੇਟਾ ਆਇਆ, ਉਹਨੇ ਆ ਕੇ ਸ਼ਟਰ ਚੱਕਿਆ, ਦੁਕਾਨ ਬਿਲਕੁਲ ਠੀਕ ਸੀਗੀ।
ਜੀ।
ਜਿੱਦਾਂ ਹੀ ਉਹਨੇ ਕਾਊਂਟਰ ਤੇ ਕੁਰਸੀ ਬਾਹਰ ਕੱਢੀ ਨਾ, ਇੱਕਦਮ ਦੁਕਾਨ ਨੂੰ ਅੱਗ ਪੈ ਗਈ।
ਅੱਛਾ ਜੀ।
ਲੋਕਾਂ ਨੇ ਮੁੰਡੇ ਨੂੰ ਬਾਹਰ ਖਿੱਚਿਆ ਵੀ ਤੂੰ ਬਾਹਰ ਆ ਜਾ, ਤੂੰ ਆਪਣੇ ਆਪ ਨੂੰ ਬਚਾਅ ਕਰ ਲੈ।
ਜੀ। ਜੀ।
ਤੇ ਦੁਕਾਨ ਦਾ 16-17 ਲੱਖ ਰੁਪਏ ਦਾ ਮਾਲ ਸੀ ਜਿਹੜਾ ਕਿ ਸੜ ਕੇ ਬਿਲਕੁਲ ਸੁਆਹ ਹੋ ਗਿਆ ਜੀ।
ਅੱਛਾ ਜੀ, ਤੇ ਬੱਚੇ ਤੇ ਵੀ ਅੱਗ ਲੱਗੀ ਕਿਤੇ?
ਨਹੀਂ, ਬੱਚੇ ਦੀ ਬਾਂਹ ਨੂੰ ਮਾੜੀ ਜਿਹੀ ਲੱਗੀ ਹੈ।
ਅੱਛਾ ਜੀ, ਪੂਰਾ ਗਰਮੀਆਂ ਦਾ ਸਮਾਨ ਸੀਗਾ ਜੀ?
ਸਾਰਾ ਗਰਮੀਆਂ ਦਾ ਨਵਾਂ ਮਾਲ ਆਇਆ ਜੀ ਐਤਵਾਰ, ਜਿਹੜਾ ਕਿ ਸੜ ਕੇ ਬਿਲਕੁਲ ਸੁਆਹ ਹੋ ਗਿਆ ਜੀ।
ਦੁਕਾਨ ਦਾ ਨਾਮ ਕੀ ਹੈ?
ਵੰਸ਼ ਟ੍ਰੇਡਰ।
ਵੰਸ਼, ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਬੜੀ ਮੈਂ ਅਫਸੋਸ ਨਾਲ ਦੱਸ ਸਕਦਾ ਕਿ ਸਾਡੇ ਜਿਹੜਾ ਹਲਕਾ ਉੱਤਰੀ ਦਾ ਵਾਰਡ ਹੈ ਸਾਡਾ 88 ਨੰਬਰ, ਉਹਦੇ 'ਚ ਜਿਹੜੀ ਸਾਡੀ ਗਾਂਧੀ ਨਗਰ ਮਾਰਕੀਟ ਹੈ ਲਵਕੁਸ਼ ਨਗਰ ਦੇ ਨਾਲ, ਉਹਦੇ ਵਿੱਚ ਕੋਈ ਸ਼ੋਰਟ ਸਰਕਟ ਕਰਕੇ ਮਿਸ ਹੈਪਨਿੰਗ ਹੋਈ ਆ। ਚਲੋ ਪਰਮਪਿਤਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਕਿਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਕੁਛ ਦੁਕਾਨਾਂ ਦਾ ਨੁਕਸਾਨ ਜ਼ਰੂਰ ਹੋਇਆ, ਗਾਰਮੈਂਟਸ ਵਿਚਾਰਿਆਂ ਦੇ ਕੋਈ ਸਟੋਕ ਪਏ ਸੀਗੇ, ਉਹ ਨੁਕਸਾਨ ਤਾਂ ਜ਼ਰੂਰ ਹੋਇਆ, ਪਰ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਇਆ। ਔਰ ਪ੍ਰਸ਼ਾਸਨ ਨੇ ਵੀ ਬੜੀ ਮੁਸਤੈਦੀ ਦੇ ਨਾਲ ਮੌਕੇ 'ਤੇ ਪਹੁੰਚ ਕੇ, ਜਦੋਂ ਹੀ ਮਾਣਯੋਗ MLA Bagga ਜੀ ਨੂੰ ਪਤਾ ਲੱਗਿਆ ਤੇ ਮੇਰੀ ਡਿਊਟੀ ਲੱਗੀ ਔਰ ਸਾਡੀ ਸਾਰੀ ਟੀਮ ਇੱਥੇ ਖੜ੍ਹੀ ਹੈ ਔਰ ਕੌਂਸਲ ਸਾਹਿਬ ਵੀ ਮੌਕੇ 'ਤੇ ਇੱਥੇ ਪਹੁੰਚ ਗਏ ਮੌਕੇ 'ਤੇ। ਔਰ ਮੈਂ ਕਹਿ ਸਕਦਾ ਕਿ ਜਾਨੀ ਮਾਲੀ ਨੁਕਸਾਨ ਬਚਾਅ ਹੋ ਗਿਆ ਔਰ ਮੈਂ ਪਰਿਵਾਰ ਦੇ ਨਾਲ ਬਿਲਕੁਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਨਾਲ ਖੜ੍ਹੇ ਹਾਂ। Then ਔਰ ਪ੍ਰਸ਼ਾਸਨ ਸਾਰੀ ਬੜੀ ਮੁਸਤੈਦੀ ਨਾਲ ਕੰਮ ਕਰ ਰਿਹਾ ਔਰ ਤੁਹਾਡੇ ਸਾਹਮਣੇ ਹੈ ਕਿ ਫਾਇਰ ਬ੍ਰਿਗੇਡ ਦੀ ਸਾਡੀ ਗੱਡੀਆਂ ਟਾਈਮ ਟੂ ਟਾਈਮ ਪਹੁੰਚ ਗਈਆਂ ਔਰ ਜਿਹਦੇ ਨਾਲ ਅੱਗ 'ਤੇ ਕਾਬੂ ਪਾ ਲਿੱਤਾ ਗਿਆ।
ਪਰ ਕਿਹਾ ਜਾ ਰਿਹਾ ਕਿ ਇੱਕ ਦੁਕਾਨ 'ਚ ਅੱਗ ਲੱਗੀ ਸੀ, ਪਾਰਟੀਸ਼ਨ ਕੋਈ ਕੀਤੀ ਸੀ, ਉਹਦੇ ਨਾਲ ਦੂਜੀ ਦੁਕਾਨ ਨੂੰ ਅੱਗ ਲੱਗੀ, ਉਹਨਾਂ ਦਾ 20 ਤੋਂ 25 ਲੱਖ ਦਾ ਨੁਕਸਾਨ ਹੋ ਗਿਆ।
ਭਾਜੀ, ਗਾਰਮੈਂਟ ਐਸੀ ਚੀਜ਼ ਹੈ, ਇੱਕ ਕੈਮੀਕਲ ਹੈ, ਇਹ ਕਿਤੇ ਨਾ ਕਿਤੇ ਇੱਕ ਦੂਜੇ ਨੂੰ ਪਕੜਦਾ। ਹਾਂ, ਜ਼ਰੂਰ ਹੋ ਸਕਦਾ ਕਿ ਇੱਕ ਦੁਕਾਨ ਤੋਂ ਦੂਸਰੀ ਦੁਕਾਨ 'ਤੇ ਅੱਗ ਜ਼ਰੂਰ ਗਈ ਹੋਊਗੀ, ਪਰ ਇਹਦੇ 'ਚ ਕੋਈ ਇੰਟੈਂਸ਼ਨਲੀ ਕਿਸੇ ਦਾ ਨਹੀਂ ਹੁੰਦਾ ਕਿ ਕੋਈ ਕਿਸੇ ਦਾ ਨੁਕਸਾਨ ਚਾਹੁੰਦਾ ਨਹੀਂ ਕਦੀ ਵੀ। ਸਾਰੇ ਦੁਕਾਨਦਾਰ ਭਰਾ ਨੇ, ਸਾਰਿਆਂ 'ਚ ਬਹੁਤ ਪਿਆਰ ਆ, ਸਾਰੇ ਬੜੇ ਇਸ ਟਾਈਮ ਦੀ ਘੜੀ ਦੇ ਵਿੱਚ ਸਾਰੇ ਇਕੱਠੇ ਹੋ ਕੇ ਦੁਕਾਨਦਾਰ ਖੜ੍ਹੇ ਨੇ, ਮਾਰਕੀਟ ਦੇ ਪ੍ਰਧਾਨ ਸਾਹਿਬ ਵੀ ਖੜ੍ਹੇ ਨੇ, ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਵੀ ਸਾਰੇ ਖੜ੍ਹੇ ਨੇ ਔਰ ਕੋਈ ਐਸੀ ਗੱਲ ਨਹੀਂ। ਹੁਣ ਅੱਗ 'ਤੇ ਵੀ ਕੰਟਰੋਲ ਪਾ ਲਿੱਤਾ ਗਿਆ ਔਰ ਬਹੁਤ ਹੀ ਜਲਦੀ ਸਾਰੀ ਚੀਜ਼ ਨੂੰ ਕਲੀਅਰ ਕਰ ਲਿੱਤਾ ਜਾਏਗਾ।